ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਦੀ ਵੀਡੀਓ ਆਪਣੀ ਬੇਹੱਦ ਖਾਸ ਹੈ, ਇਹ ਸਾਰਿਆਂ ਲਈ ਜ਼ਰੂਰੀ ਹੈ। ਸੋ ਅੱਜ ਦਾ ਸੈਕੰਡ ਜਿਹੜਾ ਆਪਣਾ ਬਲੌਗ ਆ, ਇਹ ਹੈ ਵਧੀਆ ਖਾਣ ਪੀਣ ਬਾਰੇ। ਸੋ ਅੱਜ ਅਸੀਂ ਜਾਣਾ ਸੀ ਸ਼ਹਿਰ ਪਾਤੜਾਂ, ਜਿਹੜਾ ਪਟਿਆਲੇ ਜ਼ਿਲ੍ਹੇ 'ਚ ਪੈਂਦਾ ਆ। ਸਾਨੂੰ ਉੱਥੇ ਦੋ ਤਿੰਨ ਕੰਮ ਸੀ ਨਿੱਕੇ ਨਿੱਕੇ। ਸੋ ਨਾਲ ਹੀ ਨਾਲ ਫਿਰ ਸਾਡੇ ਉੱਥੇ ਇੱਕ ਬੜੇ ਪਿਆਰ ਵਾਲੇ ਖਾਲਸਾ ਜੀ ਰਹਿੰਦੇ ਆ। ਸੋ ਉਹ ਸ਼ੇਕ, ਜੂਸ ਸਾਰਾ ਕੁਝ ਤਿਆਰ ਕਰਦੇ ਆ, ਆਪਣੇ ਹੱਥੀਂ ਕਿਰਤ ਕਰਦੇ ਆ, ਬੜੇ ਸਾਲਾਂ ਦੇ ਉੱਥੇ ਰਹਿੰਦੇ ਆ। ਸੋ ਪਾਤੜਾਂ ਸ਼ਹਿਰ ਇੱਕ ਹੋਰ ਗੱਲ ਕਰਕੇ ਮਸ਼ਹੂਰ, ਤੁਸੀਂ ਕੋਈ ਗੱਡੀ ਲੈਣੀ ਆ, ਕੋਈ ਕਾਰ ਲੈਣੀ ਆ, ਤਾਂ ਵੀ ਇਹ ਸ਼ਹਿਰ ਬੜਾ ਮਸ਼ਹੂਰ ਆ। ਸੋ ਅਸੀਂ ਪਹੁੰਚ ਚੁੱਕੇ ਹਾਂ ਸ਼ਹਿਰ ਪਾਤੜਾਂ ਵਿਖੇ, ਤੁਹਾਨੂੰ ਦਿਖਾਉਂਦੇ ਹਾਂ ਸ਼ਹਿਰ। ਆ ਵੇਖੋ, ਟ੍ਰੈਫਿਕ ਅੱਗੇ ਬਹੁਤ ਜ਼ਿਆਦਾ ਹੁੰਦੀ ਹੈ ਇੱਥੇ। ਸੋ ਆ ਪਟਿਆਲਾ ਰੋਡ ਆ, ਇੱਥੋਂ ਇੱਕ ਸਾਈਡ ਲੈਫਟ ਸਾਈਡ ਪਟਿਆਲਾ ਆ ਤੇ ਸੈਕੰਡ ਜਿਹੜਾ ਰਾਈਟ ਸਾਈਡ ਆ, ਇੱਧਰ ਹਰਿਆਣੇ ਨੂੰ ਵਗ ਜਾਂਦੇ ਆ ਆਪਾਂ, ਖਨੌਰੀ ਵਗੈਰਾ ਨੂੰ। ਸੋ ਅਸੀਂ ਤਕਰੀਬਨ ਹੁਣ ਪਹੁੰਚ ਚੁੱਕੇ ਹਾਂ ਸ਼ਹਿਰ ਪਾਤੜਾਂ। ਬੜਾ ਵਧੀਆ ਸ਼ਹਿਰ ਆ, ਕਾਫੀ ਵੈਸੇ ਭੀੜਾ ਸ਼ਹਿਰ ਆ, ਇੱਥੇ ਇਕੱਠ ਬਹੁਤ ਜ਼ਿਆਦਾ ਹੁੰਦਾ ਆ, ਤਕਰੀਬਨ ਟ੍ਰੈਫਿਕ ਵਗੈਰਾ ਬਹੁਤ ਹੁੰਦੀ ਆ। ਸੋ ਅਸੀਂ ਹੁਣ ਤੁਹਾਨੂੰ ਮਿਲਾਉਂਦੇ ਹਾਂ ਸਾਡੇ ਖਾਲਸਾ ਜੀ ਨਾਲ, ਜਿਹੜੇ ਕਿ ਬੜੀ ਨੇੜੇ ਆ ਇੱਥੋਂ। ਤੁਸੀਂ ਇੱਥੋਂ ਬੱਸ ਸਟੈਂਡ ਆ ਸਕਦੇ ਆ, ਇਹ ਓਲਡ ਬੱਸ ਸਟੈਂਡ ਆ, ਪੁਰਾਣਾ ਬੱਸ ਸਟੈਂਡ ਆ। ਸੋ ਅਸੀਂ ਪਹੁੰਚ ਚੁੱਕੇ ਹਾਂ ਖਾਲਸਾ ਜੀ ਕੋਲ, ਜਿਹੜੇ ਕਾਫੀ ਵੀ ਸਾਲਾਂ ਤੋਂ ਮਿਹਨਤ ਕਰਦੇ ਆ ਤੇ ਬੜੇ ਸਾਲਾਂ ਤੋਂ ਇੱਥੇ ਆਪਣਾ ਜਿਹੜਾ ਕਾਰੋਬਾਰ ਹੈ, ਕਿਰਤ ਆ, ਉਹ ਕਰਦੇ ਆ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਵਧੀਆ ਖਾਓ, ਥੋੜ੍ਹਾ ਖਾਓ, ਚਾਹੇ ਦੋ ਪੈਸੇ ਮਹਿੰਗਾ ਹੋਵੇ। ਸਾਫ ਸਫਾਈ ਬਹੁਤ ਧਿਆਨ ਰੱਖਦੇ ਆ ਇਹ। ਸੋ ਖੁਦ ਹੱਥੀਂ ਜੂਸ ਵਗੈਰਾ, ਸ਼ੇਕ ਵਗੈਰਾ ਤਿਆਰ ਕਰਦੇ ਆ। ਸੋ ਅਸੀਂ ਹੁਣ ਸਾਡੀ ਵੀ ਵਾਰੀ ਆਉਣ ਲੱਗੀ, ਪਹਿਲਾਂ ਜਿਹੜੇ ਕਸਟਮਰ ਕਾਫੀ ਸੀ, ਸਾਡੀ ਹੁਣ ਵਾਰੀ ਆ ਗਈ ਆ, ਸਾਡੇ ਲਈ ਵੀ ਸ਼ੇਕ ਤਿਆਰ ਹੋ ਰਿਹਾ ਆ। ਸੋ ਸ਼ੇਕ ਤਿਆਰ ਹੋ ਕੇ ਹੁਣ ਰੈਡੀ ਹੋ ਚੁੱਕਿਆ ਆ, ਸਾਨੂੰ ਹੁਣ ਅਸੀਂ ਵੀ ਛਕ ਰਹੇ ਆ। ਸੋ ਤੁਸੀਂ ਵੀ ਜੇਕਰ ਪਾਤੜਾਂ ਸ਼ਹਿਰ ਦੇ ਨੇੜੇ ਤੇੜੇ ਰਹਿੰਦੇ ਆ, ਤੁਸੀਂ ਵਿਜ਼ਿਟ ਕਰ ਸਕਦੇ ਆ। ਬੜੇ ਇਮਾਨਦਾਰੀ ਦੇ ਨਾਲ ਆਪਣਾ ਖਾਲਸਾ ਜੀ ਇਹ ਕੰਮ ਕਰਦੇ ਆ, ਬਹੁਤ ਵਧੀਆ ਇਹਨਾਂ ਦਾ ਸੁਭਾਅ ਆ, ਚੰਗੇ ਨੇਚਰ ਦੇ ਇਨਸਾਨ ਆ। ਆਓ, ਵਿਜ਼ਿਟ ਕਰੋ ਔਰ ਲਾਹਾ ਲਓ। ਸਤਿ ਸ਼੍ਰੀ ਅਕਾਲ ਜੀ।